ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਐਮਪੀ ਦੁਆਰਾ ਲਿਖਿਆ ਗਿਆ ਨਾਵਲ ਕਿਸਮਤ ਦੀ ਖੇਡ ਦਾ ਭਾਗ 33ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਦਿਨ ਕੀਰਤੀ ਨੇ ਸਮਰ ਦੇ ਫੋਨ ਦੀ ਉਡੀਕ ਕੀਤੀ, ਪਰ ਫੋਨ ਨਾ ਆਇਆ। ਫਿਰ ਸ਼ਾਮ ਨੂੰ 6:30 ਵਜੇ ਦੇ ਕਰੀਬ ਸਮਰ ਦਾ ਮੈਸੇਜ ਆਇਆ। ਸਮਰ, ਭਾਬੀ ਕੀ ਗੱਲ ਹੋ ਗਈ, ਤੁਹਾਨੂੰ ਮੈਸੇਂਜਰ 'ਤੇ ਫੋਨ ਕਿਉਂ ਨਹੀਂ ਲੱਗਦਾ? ਕੀਰਤੀ, ਪਤਾ ਨਹੀਂ ਸਮਰ। ਸਮਰ, ਤੁਸੀਂ ਲਾਇਓ ਫਿਰ ਇੱਧਰੋਂ। ਕੀਰਤੀ, ਹਮ ਲਾਉਣੀ ਆ। ਕੀਰਤੀ ਨੇ ਸਮਰ ਨੂੰ ਮੈਸੇਂਜਰ 'ਤੇ ਫੋਨ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਫੋਨ ਨਹੀਂ ਸੀ ਹੋ ਰਿਹਾ। ਕੀਰਤੀ ਨੇ ਸਮਰ ਨੂੰ ਮੈਸੇਜ ਕਰਕੇ ਦੱਸਿਆ ਤਾਂ ਸਮਰ ਨੇ ਕਿਹਾ, ਭਾਬੀ ਕੀ ਹੋ ਰਿਹਾ ਇਹ, ਕਿਉਂ ਨਹੀਂ ਫੋਨ ਲੱਗਦਾ? ਮੈਂ ਉੱਧਰ ਵੀ ਕੀਤਾ ਸੀ, ਲੱਗਦਾ ਹੀ ਨਹੀਂ। ਕੀਰਤੀ, ਅੱਛਾ ਤੂੰ WhatsApp 'ਤੇ ਕਰਕੇ ਦੇਖ ਫਿਰ। ਸਮਰ, ਭਾਬੀ ਮੇਰੇ ਕੋਲ ਹੈ ਨਹੀਂ WhatsApp ਤਾਂ। ਕੀਰਤੀ, ਅੱਛਾ ਫਿਰ ਤੂੰ ਇੱਦਾਂ ਕਰ, ਪਹਿਲਾਂ ਆਪਣੀ ID ਨੂੰ ਅਪਡੇਟ ਕਰ, ਸ਼ਾਇਦ ਫਿਰ ਲੱਗ ਜੇ ਫੋਨ। ਸਮਰ, ਠੀਕ ਆ ਭਾਬੀ। ਸਮਰ ਨਾਲ ਗੱਲ ਕਰਨ ਤੋਂ ਬਾਅਦ ਕੀਰਤੀ ਨੇ ਲਵਪ੍ਰੀਤ ਦੇ ਫੋਨ 'ਤੇ ਮੈਸੇਜ ਕੀਤਾ, ਲਵੀ ਕਿੱਧਰ ਤੁਰਿਆ ਫਿਰਦਾ ਰਹਿਣਾ ਏ, ਮੈਸੇਜ ਵੀ ਦੇਖ ਲਿਆ ਕਰ, ਕੋਈ ਜ਼ਰੂਰੀ ਕੰਮ ਵੀ ਹੋ ਸਕਦਾ ਏ। ਸਮਰ, ਫੋਨ ਕਰੂੰਗਾ ਮੈਂ ਹੁਣੇ ਥੋੜ੍ਹੀ ਦੇਰ ਤੱਕ, ਮੰਮੀ ਜੀ ਦੀ ਗੱਲ ਕਰਾ ਕੇ ਫੇਰ ਹੀ ਆਪਣੇ ਘਰ ਜਾਈਂ। ਲਵਪ੍ਰੀਤ ਨੇ ਉਸੇ ਮੈਸੇਜ ਦੇ ਕੇ ਤੇ ਜਵਾਬ ਦਿੱਤਾ, ਭਾਬੀ ਮੈਂ ਘਰ ਆ ਗਿਆ ਸੀ, ਚਲ ਕੋਈ ਨਹੀਂ, ਮੈਂ ਹੁਣੇ ਜਾਣਾ ਏ, ਗੱਲ ਕਰਾ ਕੇ ਆਉਣਾ ਏ। ਤੁਸੀਂ ਕਰ ਲਈ ਕਿ ਨਹੀਂ? ਪਹਿਲਾਂ ਤੇਰੇ ਕੋਲ ਹੀ ਕਰੂ ਫੋਨ ਉਹ। ਕਰਦਾ ਸੀ ਕਦੋਂ ਦਾ, ਕਹਿੰਦਾ ਲੱਗ ਨਹੀਂ ਰਿਹਾ, ਮੈਂ ਉਹਨੂੰ ID update ਕਰਨ ਨੂੰ ਕਿਹਾ ਏ, ਸ਼ਾਇਦ ਫੇਰ ਲੱਗ ਜਾਊਗਾ, ਕੀਰਤੀ ਨੇ ਦੱਸਿਆ। ਉਸ ਤੋਂ ਬਾਅਦ ਲਵਪ੍ਰੀਤ ਔਨਲਾਈਨ ਹੋ ਗਿਆ। ਥੋੜ੍ਹੀ ਦੇਰ ਬਾਅਦ ਸਮਰ ਨੇ ਕੀਰਤੀ ਨੂੰ ਫੋਨ ਕੀਤਾ। ਸਮਰ, ਭਾਬੀ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ? ਕੀਰਤੀ ਉਦਾਸ ਆਵਾਜ਼ ਵਿੱਚ, ਵਧੀਆ ਈ, ਤੂੰ ਦੱਸ ਕਿਵੇਂ ਆ ਸਮਰ? ਸਮਰ, ਵਧੀਆ ਭਾਬੀ, ਤੁਸੀਂ ਦੱਸੋ ਘਰ ਸਭ ਕਿਵੇਂ ਨੇ? ਮੰਮੀ ਡੈਡੀ, ਰੌਸ਼ਨ, ਤੁਸੀਂ, ਅੰਮ੍ਰਿਤ। ਕੀਰਤੀ ਅੰਮ੍ਰਿਤ ਦਾ ਨਾਂ ਸੁਣ ਕੇ ਰੋਂਦੇ ਹੋਏ, ਵਧੀਆ ਏ ਸਮਰ। ਸਮਰ, ਭਾਬੀ ਕੀ ਹੋ ਗਿਆ, ਤੁਸੀਂ ਰੋਂਦੇ ਕਾਹਤੋਂ, ਕੀ ਹੋਇਆ ਤੁਹਾਨੂੰ? ਹੁਣ ਤਾਂ ਮੈਂ ਵੀ ਆ ਗਿਆ, ਫਿਰ ਵੀ ਰੋਈ ਜਾਂਦੇ ਹੋ, ਕੀ ਗੱਲ, ਲੜ ਪਿਆ ਵੀਰਾ? ਤੁਸੀਂ ਨਾ ਕਦੇ ਪਿਆਰ ਨਾਲ ਨਾ ਰਹੋ। ਕੀਰਤੀ ਰੋਂਦੇ ਹੋਏ, ਸਮਰ ਤੇਰੇ ਵੀਰੇ ਦੀ ਯਾਦਾਸ਼ਤ ਚਲੀ ਗਈ ਸਮਰ, ਮੈਂ ਇਕੱਲੀ ਰਹਿ ਗਈ। ਸਮਰ, ਭਾਬੀ ਕੀ ਬੋਲੀ ਜਾਂਦੇ ਹੋ ਤੁਸੀਂ, ਸੋਚ ਕੇ ਬੋਲਿਆ ਕਰੋ, ਕਿਉਂ ਮਜ਼ਾਕ ਕਰੀ ਜਾਂਦੇ ਹੋ? ਪਹਿਲਾਂ ਉਹ ਕਰਦਾ ਹੁੰਦਾ ਸੀ ਇੱਦਾਂ ਦੀਆਂ ਗੱਲਾਂ, ਹੁਣ ਆਪ ਲੱਗ ਗਏ ਹੋ ਉਹਦੇ ਨਾਲ ਹੀ, ਪਲਾਨ ਬਣਾਇਆ ਏ ਹੈ ਨਾ? ਕੀਰਤੀ ਹੌਂਕੇ ਹੌਂਕੇ ਹੁੰਦੇ ਹੋਏ, ਨਹੀਂ ਸਮਰ, ਇਹ ਸੱਚ ਹੈ। ਕੀਰਤੀ ਦੀ ਗੱਲ ਸੁਣ ਕੇ ਕੁਝ ਦੇਰ ਲਈ ਸਮਰ ਸੁੰਨ ਹੋ ਗਿਆ ਤੇ ਫਿਰ ਬੋਲਿਆ। ਸਮਰ, ਭਾਬੀ ਕਦੋਂ ਹੋਇਆ ਇੱਦਾਂ, ਕਿਵੇਂ ਹੋਇਆ ਉਹ, ਕੀ ਹੋ ਗਿਆ ਸੀ ਇਹ ਹਾਲਤ?
ਕੋਈ ਮਾੜੀ ਮੋਟੀ ਤਾਂ ਹੈ ਨਹੀਂ ਭਾਬੀ? ਕੀਰਤੀ ਰੋਂਦੇ ਰੋਂਦੇ, ਬਸ ਪਤਾ ਹੀ ਨਹੀਂ ਕੀ ਹੋ ਗਿਆ, ਉੱਥੇ ਹੀ ਬੇਹੋਸ਼ ਹੋ ਗਏ ਸੀ ਜੇਲ੍ਹ ਵਿੱਚ ਹੀ। ਉਹਨਾਂ ਨੇ ਹੀ ਦਾਖਲ ਕਰਾਇਆ ਸੀ, ਘਰ ਤਾਂ ਬਾਅਦ 'ਚ ਦੱਸਿਆ ਸੀ। ਸਮਰ, ਪਹਿਲਾਂ ਤਾਂ ਚੁੱਪ ਕਰੋ ਭਾਬੀ, ਫਿਰ ਮੇਰੇ ਨਾਲ ਗੱਲ ਕਰੋ। ਮੈਂ ਆ ਗਿਆ ਭਾਬੀ, ਹੁਣ ਤੁਸੀਂ ਇਕੱਲੇ ਨਹੀਂ ਰਹੇ, ਨਾਲੇ ਲਵੀ ਗੱਲ ਕਰਾਉਂਦਾ ਨਹੀਂ? ਰੋਹਬ ਨਾਲ ਗੱਲ ਕਰ ਲਿਆ ਕਰੋ ਜੇ ਨਹੀਂ ਕਰਾਉਂਦਾ, ਹੱਕ ਹੈ ਤੁਹਾਡਾ। ਕੀਰਤੀ, ਗੱਲ ਤਾਂ ਹੋ ਜਾਂਦੀ ਆ ਕਦੇ ਕਦੇ, ਪਰ ਹੁਣ ਲਵੀ ਦੇ ਵੀ ਹੱਥ ਨਹੀਂ ਰਿਹਾ ਕੁਝ ਵੀ। ਸਮਰ, ਕਿਉਂ ਭਾਬੀ, ਕੀ ਹੋ ਗਿਆ? ਤੁਸੀਂ ਸਾਫ਼-ਸਾਫ਼ ਕਿਉਂ ਨਹੀਂ ਦੱਸਦੇ ਕੁਝ? ਕੀਰਤੀ, ਮੈਂ ਤੈਨੂੰ ਸਭ ਕੁਝ ਸਮਝਾ ਦੂੰਗੀ ਸਮਰ, ਪਰ ਟਾਈਮ ਲੱਗੂ। ਇੰਨੀਆਂ ਗੱਲਾਂ ਮੈਂ ਤੈਨੂੰ ਇੱਕ ਦਿਨ ਵਿੱਚ ਨਹੀਂ ਦੱਸ ਸਕਦੀ, ਪਲੀਜ਼। ਸਮਰ, ਅੱਛਾ ਭਾਬੀ ਚਲੋ ਹੱਸ ਕੇ ਦਿਖਾਓ ਪਹਿਲਾਂ ਤਾਂ, ਰੋਣਾ ਨਹੀਂ ਹੁਣ ਕਦੇ ਵੀ। ਕੋਈ ਲੋੜ ਆ ਤਾਂ ਮੈਂ ਬੈਠਾ ਏ, ਤੰਗ ਨਹੀਂ ਹੋਣਾ, ਠੀਕ ਹੈ? ਮੈਂ ਰੋਜ਼ ਫੋਨ 'ਤੇ ਗੱਲਾਂ ਕਰਨੀਆਂ ਨੇ, ਬਹੁਤ ਕੁਝ ਪੁੱਛਣਾ ਏ, ਬਹੁਤ ਕੁਝ ਦੱਸਣਾ ਏ, ਪਤਾ ਕਿੰਨੀਆਂ ਗੱਲਾਂ ਇਕੱਠੀਆਂ ਹੋ ਗਈਆਂ ਮੇਰੇ ਕੋਲ। ਕੀਰਤੀ, ਪਤਾ ਏ ਮੈਨੂੰ, ਤੇਰੀ ਰੋਟੀ ਨਹੀਂ ਖਪਦੀ ਜਿੰਨਾ ਚਿਰ ਮੈਨੂੰ ਹਰ ਗੱਲ ਨਾ ਦੱਸੇ। ਸਮਰ, ਹਾਂ ਜੀ ਭਾਬੀ। ਅੱਛਾ ਇੱਕ ਗੱਲ ਦੱਸੋ, ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ ਵੀ ਤੁਸੀਂ ਮਾਸੀ ਜੀ ਨੂੰ ਆਪਣੇ ਤੇ ਅੰਮ੍ਰਿਤ ਦੇ ਪਿਆਰ ਬਾਰੇ ਦੱਸ ਸਕੋ, ਸਮਝਾ ਸਕੋ? ਕੀਰਤੀ, ਉਹ ਤਾਂ ਸਮਝ ਗਏ ਨੇ ਸਮਰ, ਪਰ ਅਸਲ 'ਚ ਪ੍ਰੋਬਲਮ ਤਾਂ ਹੁਣ ਇਹਨਾਂ ਦੀ ਅਸਲੀ ਮਾਂ ਨੂੰ ਆ ਨਾ। ਸਮਰ, ਕੀ ਮਤਲਬ ਭਾਬੀ, ਕੀ ਬੋਲੀ ਜਾਂਦੇ ਹੋ ਤੁਸੀਂ? ਆਪਾਂ ਨੂੰ ਚੰਗੀ ਤਰ੍ਹਾਂ ਪਤਾ ਏ ਵੀ ਵੀਰੇ ਦੇ ਅਸਲੀ ਮਾਂ-ਬਾਪ ਹੈ ਨਹੀਂ ਦੁਨੀਆ 'ਤੇ, ਫਿਰ ਉਹ ਕਿਵੇਂ ਸਮਝਣ ਦੱਸੋ? ਕੀਰਤੀ, ਤੈਨੂੰ ਕੱਲ੍ਹ ਦੱਸੂੰਗੀ ਮੈਂ ਸਭ ਕੁਝ ਚੰਗੀ ਤਰ੍ਹਾਂ, ਬਸ ਇੰਨਾ ਕੁ ਸਮਝ ਲੈ ਕਿ ਹੁਣ ਉਹ ਆਪਣੀ ਨਹੀਂ ਰਹੇ, ਬੇਗਾਨੇ ਹੱਥਾਂ ਵਿੱਚ ਨੇ। ਸਮਰ, ਅੱਛਾ ਭਾਬੀ, ਮੈਨੂੰ ਇਹ ਦੱਸੋ ਕਿ ਤੁਹਾਡਾ ਤਾਂ ਵਿਆਹ ਰੱਖਿਆ ਹੋਇਆ ਸੀ? ਕਰੀ ਜਾਂਦੇ ਹੋ? ਵੈਸੇ ਹੈ ਤਾਂ ਬੰਦਾ ਵਧੀਆ ਫਿਰ ਹੈ ਨਾ, ਜਿਹੜਾ ਗੱਲ ਕਰਨ ਦੇਈ ਜਾਂਦਾ ਏ। ਕੀਰਤੀ, ਮੈਂ ਰਿਸ਼ਤੇ ਨੂੰ ਜਵਾਬ ਦੇਤਾ, ਮਨ੍ਹਾ ਕਰਤਾ ਉਹਦੇ ਨਾਲ ਵਿਆਹ ਕਰਾਉਣ ਤੋਂ। ਸਮਰ ਹੈਰਾਨ ਹੁੰਦੇ ਹੋਏ, ਹੈਂ, ਕੀ ਕਹਿ ਰਹੇ ਹੋ? ਕੀਰਤੀ, ਪਹਿਲਾਂ ਹੁਣ ਉੱਧਰ ਗੱਲ ਕਰ ਲਾ, ਫਿਰ ਲਵੀ ਨੇ ਘਰ ਵੀ ਜਾਣਾ ਹੋਊਗਾ। ਸਮਰ, ਓਕੇ ਠੀਕ ਆ ਭਾਬੀ, ਮੈਸੇਜ ਕਰਦਾ ਏ ਮੈਂ ਉੱਧਰ ਗੱਲ ਕਰਕੇ। ਧਿਆਨ ਰੱਖਿਓ ਤੁਸੀਂ ਆਪਣਾ। ਤੇ ਅਗਲੇ 3 ਦਿਨ ਤੱਕ ਸਮਰ ਨੇ ਕੀਰਤੀ ਨੂੰ ਕੋਈ ਫੋਨ ਨਾ ਕੀਤਾ ਤੇ ਫਿਰ 9 ਸਤੰਬਰ ਨੂੰ ਸਵੇਰੇ 7:45 ਹੀ ਸਮਰ ਨੇ ਫੋਨ ਕਰ ਲਿਆ ਤੇ ਦੋਵਾਂ ਨੇ ਪੂਰਾ 1 ਘੰਟਾ ਗੱਲਾਂ ਕੀਤੀਆਂ।
ਅਤੇ ਕੀਰਤੀ ਨੇ ਉਸਦੇ ਜਾਣ ਤੋਂ ਬਾਅਦ ਜੋ ਕੁਝ ਵੀ ਅੰਮ੍ਰਿਤ ਨਾਲ ਹੋਇਆ, ਉਹ ਸਭ ਕੁਝ ਉਸ ਨੂੰ ਦੱਸ ਦਿੱਤਾ। ਇਸੇ ਤਰ੍ਹਾਂ ਹੀ ਸਮਰ ਤੇ ਕੀਰਤੀ ਵਿੱਚ ਕਈ-ਕਈ ਦਿਨਾਂ ਬਾਅਦ ਗੱਲ ਹੋ ਜਾਂਦੀ ਸੀ। ਸਮਰ ਨੇ ਕੀਰਤੀ ਨੂੰ ਤਸੱਲੀ ਰੱਖਣ ਲਈ ਕਿਹਾ ਤੇ ਕੀਰਤੀ ਦੇ ਇਹ ਦੱਸਣ ਤੋਂ ਬਾਅਦ ਕਿ ਹਿਟਲਰ ਮਾਸੀ ਨੇ ਅੰਮ੍ਰਿਤ ਦੇ ਮੰਮੀ ਜੀ ਤੋਂ 1 ਕਰੋੜ 56 ਲੱਖ ਰੁਪਏ ਮੰਗੇ ਹਨ, ਸਮਰ ਨੇ ਉਸ ਨੂੰ ਭਰੋਸਾ ਦਿਵਾਉਂਦੇ ਹੋਏ ਕਿਹਾ, ਭਾਬੀ, ਮੈਨੂੰ ਆਪਣਾ ਮੰਨਦੇ ਹੋ ਨਾ ਤੁਸੀਂ? ਬਸ ਤੁਸੀਂ ਯਕੀਨ ਰੱਖੋ ਆਪਣੇ ਸਾਰੇ ਸਮਰ ਤੇ, ਮੈਂ ਲਗਭਗ 80-85 ਲੱਖ ਤਾਂ ਦੇਣਾ ਹੀ ਹੋਣਾ ਏ ਅੰਮ੍ਰਿਤ ਤੋਂ ਹੱਥ ਉਧਾਰ ਹੋਇਆ। ਤੁਸੀਂ ਬੇਫਿਕਰ ਰਹੋ, ਮੈਂ ਉਹ ਤਾਂ ਮੋੜਨੇ ਹੀ ਮੋੜਨੇ ਨੇ, ਬਾਕੀ ਵੀ ਮੈਂ ਹੀ ਦੇ ਦੂੰਗਾ। ਬਾਕੀ ਤੁਸੀਂ ਫਿਕਰ ਨਹੀਂ ਕਰਨੀ ਮੇਰੇ ਹੁੰਦੇ, ਮੈਂ ਆਪੇ ਸੰਭਾਲ ਲਊਂਗਾ ਮਾਸੀ ਜੀ ਨੂੰ ਵੀ। ਅਗਲੇ ਹਫ਼ਤੇ ਤੋਂ 4-4 ਦਿਨਾਂ ਬਾਅਦ ਮੈਂ 50-50 ਲੱਖ ਪਾ ਦੇਣੇ ਨੇ। ਤੁਸੀਂ ਦੇਖਿਓ, ਸਾਰੇ ਦੁੱਖ ਤੋੜ ਦੂੰਗਾ ਮੈਂ। ਦਿਲ ਨਹੀਂ ਹੌਲਾ ਕਰਨਾ ਤੁਸੀਂ, ਮੈਂ ਹੈਗਾ ਏ। ਕੀਰਤੀ ਨੂੰ ਸਮਰ ਨਾਲ ਗੱਲ ਕਰਕੇ ਆਪਣਾ ਦਿਮਾਗ ਬੋਝ ਰਹਿਤ ਲੱਗਣ ਲੱਗ ਪਿਆ। ਹੁਣ ਉਹ ਬੇਫਿਕਰ ਹੋ ਗਈ ਸੀ, ਪਰ ਉਸ ਨੂੰ ਆਪਣੇ ਬਾਰੇ ਤੇ ਆਪਣੇ ਬੇਟੇ ਬਾਰੇ ਸੋਚ-ਸੋਚ ਕੇ ਬਹੁਤ ਜ਼ਿਆਦਾ ਫਿਕਰ ਹੁੰਦੀ ਸੀ, ਜਿਸ ਕਰਕੇ ਰੋਜ਼ ਹੀ ਉਸ ਦਾ ਬਲੱਡ ਪ੍ਰੈਸ਼ਰ ਘਟ ਜਾਂਦਾ ਸੀ ਤੇ ਉਸ ਦੀ ਇਹ ਸਮੱਸਿਆ ਵਧਦੀ ਵਧਦੀ ਉਦੋਂ ਵੱਧ ਗਈ ਜਦੋਂ 13 ਸਤੰਬਰ ਨੂੰ ਸਵੇਰੇ ਹੀ ਉਸ ਦਾ ਬਲੱਡ ਪ੍ਰੈਸ਼ਰ ਇੰਨਾ ਘਟ ਗਿਆ ਕਿ ਉਸ ਨੂੰ ਤੁਰੰਤ ਡਾਕਟਰ ਦੇ ਜਾਣਾ ਪਿਆ। ਪਰ ਬਲੱਡ ਪ੍ਰੈਸ਼ਰ ਇੰਨਾ ਜ਼ਿਆਦਾ ਘੱਟ ਸੀ ਕਿ ਸ਼ਾਮ ਤੱਕ ਵੀ ਕੀਰਤੀ ਨੂੰ ਆਪਣੀ ਸਿਹਤ ਵਿੱਚ ਕੋਈ ਸੁਧਾਰ ਨਜ਼ਰ ਨਾ ਆਇਆ। ਤਾਂ ਸ਼ਾਮ ਨੂੰ ਉਸਦੇ ਪਾਪਾ ਜਿਵੇਂ ਹੀ ਕੰਮ ਤੋਂ ਘਰ ਆਏ, ਚਾਹ ਪਾਣੀ ਪੀ ਕੇ ਇਹਨੂੰ ਡਾਕਟਰ ਦੇ ਲੈ ਕੇ ਜਾਓ, ਸਵੇਰ ਦੀ ਬਿਮਾਰ ਹੋਈ ਪਈ ਆ। ਦਵਾਈ ਵੀ ਲੈ ਆਂਦੀ ਸੀ ਪਿੰਡ ਵਾਲੇ ਡਾਕਟਰ ਤੋਂ ਹੀ, ਪੂਰਾ ਫਰਕ ਨਹੀਂ ਪਿਆ। ਕੀਰਤੀ ਦੇ ਮੰਮੀ ਜੀ ਨੇ ਉਸਦੇ ਪਾਪਾ ਨੂੰ ਕਿਹਾ। ਪਹਿਲਾਂ ਹੀ ਸ਼ਹਿਰੋਂ ਲੈ ਆਉਣੀ ਸੀ ਦਵਾਈ, ਜਦ ਪਤਾ ਏ ਵੀ ਆਰਾਮ ਉੱਥੋਂ ਹੀ ਆਉਂਦਾ ਏ, ਉਸਦੇ ਪਾਪਾ ਨੇ ਜਵਾਬ ਦਿੱਤਾ। ਲੈ ਕੇ ਜਾਣ ਵਾਲਾ ਨਹੀਂ ਮਿਲਿਆ ਕੋਈ, ਕੌਣ ਲੈ ਕੇ ਜਾਂਦਾ? ਹੁਣ ਵੀ ਸ਼ਹਿਰ ਤਾਂ ਜਾਇਆ ਨਹੀਂ ਜਾਣਾ, ਟਾਈਮ ਬਹੁਤ ਹੋ ਗਿਆ, ਹਨੇਰੇ 'ਚ ਤੁਹਾਨੂੰ ਊਂ ਨਹੀਂ ਦਿਖਣਾ ਕੁਝ, ਤੁਸੀਂ ਰਵੀ ਤੋਂ ਦਵਾ ਲਿਆਓ ਇਹਨੇ, ਬਾਕੀ ਫੇਰ ਸਵੇਰੇ ਦੇਖ ਲਾਂਗੇ। ਕੀਰਤੀ ਦੇ ਮੰਮੀ ਬੋਲੇ। ਲਿਆਓ ਸਕੰਜਵੀਂ ਦੇ ਦਿਓ, ਚਾਹ ਨਹੀਂ ਪੀਣੀ, ਲੈ ਆਉਂਦੇ ਹਾਂ ਫਿਰ ਦਵਾਈ, ਉਸਦੇ ਪਾਪਾ ਨੇ ਕਿਹਾ। ਕੀਰਤੀ ਦੇ ਮੰਮੀ ਜੀ ਨੇ ਉਸਦੇ ਪਾਪਾ ਨੂੰ ਸਕੰਜਵੀਂ ਬਣਾ ਕੇ ਦੇ ਦਿੱਤੀ ਤੇ ਸਕੰਜਵੀਂ ਪੀਣ ਤੋਂ ਬਾਅਦ ਉਸਦੇ ਪਾਪਾ ਉਸਨੂੰ ਨਾਲ ਦੇ ਹੀ ਪਿੰਡ ਡਾਕਟਰ ਰਵੀ ਦੀ ਕਲੀਨਿਕ ਲੈ ਗਏ। ਕੀਰਤੀ ਦੇ ਪਾਪਾ: ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਡਾਕਟਰ: ਸਤਿ ਸ਼੍ਰੀ ਅਕਾਲ ਅੰਕਲ ਜੀ। ਕਿਵੇਂ ਆਏ ਅੰਕਲ ਜੀ? ਕੀਰਤੀ ਦੇ ਪਾਪਾ ਡਾਕਟਰ ਨੂੰ ਕੀਰਤੀ ਵੱਲ ਇਸ਼ਾਰਾ ਕਰਦੇ ਹੋਏ, ਮੇਰੀ ਬੇਟੀ ਨੂੰ ਦੇਖੋ, ਬੀਪੀ ਘਟਿਆ ਹੋਇਆ ਏ ਸਵੇਰ ਦਾ। ਡਾਕਟਰ ਆਪਣਾ ਸਟੈਥੋਸਕੋਪ ਅਤੇ ਥਰਮਾਮੀਟਰ ਲਾ ਕੇ ਕੀਰਤੀ ਦੇ ਨੇੜੇ ਪਈ ਕੁਰਸੀ ਤੇ ਬੈਠ ਗਿਆ ਤਾਂ ਕੀਰਤੀ ਨੇ ਉਸ ਨੂੰ ਸਤਿ ਸ਼੍ਰੀ ਅਕਾਲ ਬੁਲਾਈ।
ਡਾਕਟਰ: ਸਤਿ ਸ਼੍ਰੀ ਅਕਾਲ ਜੀ। ਡਾਕਟਰ ਕੀਰਤੀ ਦਾ ਬੁਖਾਰ ਤੇ ਬੀਪੀ ਚੈੱਕ ਕੀਤਾ ਅਤੇ ਪੁੱਛਿਆ, ਕਿਵੇਂ ਫੀਲ ਹੁੰਦਾ ਹੈ ਤੁਹਾਨੂੰ? ਮਤਲਬ ਪਰੇਸ਼ਾਨੀ ਕੀ ਆ? ਕੀਰਤੀ: ਡਾਕਟਰ ਸਾਹਿਬ, ਮੇਰੇ ਸਿਰ ਵਿੱਚ ਹਰ ਟਾਈਮ ਦਰਦ ਹੁੰਦਾ ਏ, ਰੋਜ਼ ਬੀਪੀ ਲੋ ਰਹਿੰਦਾ ਏ, ਪੂਰੀ ਬਾਡੀ ਵੀਕ ਲੱਗਦੀ ਹੈ ਮੈਨੂੰ ਆਪਣੀ। ਡਾਕਟਰ: ਉਲਟੀ ਤਾਂ ਨਹੀਂ ਆਉਂਦੀ ਜਾਂ ਪੇਟ ਦਰਦ, ਖਾਂਸੀ, ਜ਼ੁਕਾਮ ਵਗੈਰਾ? ਕੀਰਤੀ: ਨਹੀਂ ਨਹੀਂ, ਇੱਦਾਂ ਦਾ ਕੁਝ ਨਹੀਂ। ਵੀਕਨੈਸ ਬਹੁਤ ਫੀਲ ਹੁੰਦੀ ਆ ਸਰ, ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੁੰਦੀ ਆ ਥੋੜ੍ਹੇ ਜਿਹੇ ਕਿਸੇ ਕੰਮ ਨੂੰ ਕਰਨ ਤੋਂ ਬਾਅਦ। ਡਾਕਟਰ: ਕਿੰਨਾ ਚਿਰ ਹੋ ਗਿਆ ਇੱਦਾਂ ਮਹਿਸੂਸ ਹੁੰਦੇ ਨੂੰ? ਕੀਰਤੀ: ਬਹੁਤ ਦਿਨ ਹੋ ਗਏ, ਪਰ ਮੈਂ ਸੀਰੀਅਸ ਨਹੀਂ ਸੀ ਲਿਆ ਕਦੇ, ਪਰ ਸਵੇਰੇ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ, ਮੇਰੇ ਤੋਂ ਸਹਿ ਨਹੀਂ ਹੋਇਆ। ਡਾਕਟਰ: ਮੈਂ ਟੈਸਟ ਕਰਾ ਕੇ ਦੇਖਦਾ ਫਿਰ ਪਹਿਲਾਂ, ਜਦ ਤੱਕ ਤੁਸੀਂ ਜੋ ਮੈਂ ਹੁਣ ਦਵਾਈ ਦਿੰਦਾ ਹੈ ਉਹ ਖਾਓ, ਬਾਕੀ ਰਿਪੋਰਟ ਦੇ ਹਿਸਾਬ ਨਾਲ ਦਵਾਈ ਦਊਂਗਾ। ਕੀਰਤੀ: ਫੀਵਰ ਕਿੰਨਾ ਹੈ ਹੁਣ ਡਾਕਟਰ ਸਾਹਿਬ? ਡਾਕਟਰ: ਫੀਵਰ 103 ਆ ਤੇ ਬੀਪੀ ਬਹੁਤ ਜ਼ਿਆਦਾ ਘੱਟ ਆ। ਉਸ ਤੋਂ ਬਾਅਦ ਡਾਕਟਰ ਨੇ ਉਸ ਦੀ ਬਾਂਹ 'ਚੋਂ ਖੂਨ ਕੱਢ ਕੇ ਉਸਦੇ ਟੈਸਟ ਕਰਵਾਉਣ ਲਈ ਭੇਜ ਦਿੱਤਾ। ਇੱਕ ਇੰਜੈਕਸ਼ਨ ਲਗਾਉਣ ਅਤੇ ਦਵਾਈ ਦੇਣ ਤੋਂ ਬਾਅਦ ਅਗਲੇ ਦਿਨ ਸਵੇਰੇ ਦੁਬਾਰਾ ਆਉਣ ਲਈ ਕਿਹਾ। ਅਗਲੇ ਦਿਨ ਸਵੇਰੇ ਜਦੋਂ ਕੀਰਤੀ ਆਪਣੇ ਭਤੀਜੇ ਨੂੰ ਨਾਲ ਲੈ ਕੇ ਡਾਕਟਰ ਦੇ ਕਲੀਨਿਕ ਗਈ ਤਾਂ ਡਾਕਟਰ ਨੇ ਦੁਬਾਰਾ ਬੁਖਾਰ ਅਤੇ ਬਲੱਡ ਪ੍ਰੈਸ਼ਰ ਦਾ ਮੁਆਇਨਾ ਕਰਨ ਤੋਂ ਬਾਅਦ ਦੱਸਿਆ, ਤੁਹਾਡਾ ਫੀਵਰ ਕੱਲ੍ਹ ਤੋਂ ਵੀ ਜ਼ਿਆਦਾ ਹੈ ਤੇ ਬੀਪੀ ਵੀ ਬਹੁਤ ਘੱਟ ਆ। ਕੀ ਗੱਲ, ਤੁਸੀਂ ਦਵਾਈ ਨਹੀਂ ਲਈ? ਕੀਰਤੀ: ਮੈਨੂੰ ਜਿਵੇਂ ਤੁਸੀਂ ਕਿਹਾ ਸੀ ਦਵਾਈ ਲੈਣ ਨੂੰ, ਮੈਂ ਉੱਦਾਂ ਹੀ ਸਾਰੀ ਦਵਾਈ ਲਈ ਆ, ਪਰ ਮੈਨੂੰ ਮੇਰੀ ਬਾਡੀ ਦੱਸਦੀ ਆ ਕਿ ਮੈਨੂੰ ਬਿਲਕੁਲ ਫਰਕ ਨਹੀਂ ਪਿਆ। ਡਾਕਟਰ: ਫਰਕ ਹੈ ਹੀ ਨਹੀਂ, ਫੀਲ ਕਿੱਥੋਂ ਹੋਣਾ ਤੁਹਾਨੂੰ? ਆਪਣੇ ਕਾਊਂਟਰ ਵਿੱਚੋਂ ਕੀਰਤੀ ਦੀ ਟੈਸਟ ਰਿਪੋਰਟ ਕੱਢ ਕੇ ਪੜ੍ਹਦੇ ਹੋਏ, ਤੁਹਾਡੇ ਸੈੱਲ ਵਧੇ ਨੇ ਕਾਫੀ, ਨਾਲੇ ਬਲੱਡ ਵੀ ਘੱਟ ਆ ਬਹੁਤ। ਖਾਣ ਪੀਣ ਦਾ ਧਿਆਨ ਨਹੀਂ ਰੱਖਦੇ ਸ਼ਾਇਦ ਤੁਸੀਂ ਆਪਣਾ, ਜਾਂ ਫਿਰ ਤੁਸੀਂ ਟੈਨਸ਼ਨ ਰੱਖਦੇ ਹੋ ਹੱਦੋਂ ਜ਼ਿਆਦਾ। ਟੈਨਸ਼ਨ ਛੱਡ ਦਿਓ ਤਾਂ ਤੁਸੀਂ ਠੀਕ ਹੋਣਾ ਏ, ਤਾਂ ਹੀ ਦਵਾਈ ਅਸਰ ਕਰੂਗੀ, ਨਹੀਂ ਤਾਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਦਵਾਈ ਖਾਈ ਜਾਓ, ਅਸਰ ਨਹੀਂ ਹੋਣਾ ਕੋਈ ਵੀ। ਨਾਲੇ ਹੁਣ ਇੰਜੈਕਸ਼ਨ ਲਾਉਣਾ ਪੈਣਾ ਏ, 2 ਟਾਈਮ ਡੇਲੀ, ਗਲੂਕੋਜ਼ ਵਿੱਚ ਪਾ ਕੇ। ਟੇਬਲ 'ਤੇ ਬੈਠੋ ਠੀਕ ਤਰ੍ਹਾਂ, ਮੈਂ ਲੈ ਕੇ ਆਇਆ ਗਲੂਕੋਜ਼। ਡਾਕਟਰ ਨੇ ਕੀਰਤੀ ਦੇ ਗਲੂਕੋਜ਼ ਵਿੱਚ ਪਾ ਕੇ ਇੰਜੈਕਸ਼ਨ ਲਗਾ ਦਿੱਤਾ। ਜਿਸ ਸਮੇਂ ਡਾਕਟਰ ਕੀਰਤੀ ਦੇ ਹੱਥ ਦੀ ਨਾੜ ਵਿੱਚ ਸੂਈ ਲਗਾ ਰਿਹਾ ਸੀ, ਕੀਰਤੀ ਨੂੰ ਕਮਜ਼ੋਰ ਹੋਣ ਕਾਰਨ ਬਹੁਤ ਤਕਲੀਫ ਹੋਈ ਤੇ ਉਸ ਦੀਆਂ ਅੱਖਾਂ ਅੰਮ੍ਰਿਤ ਨੂੰ ਯਾਦ ਕਰਦਿਆਂ ਭਰ ਆਈਆਂ। ਕਿਸੇ ਨੂੰ ਪਤਾ ਨਾ ਲੱਗੇ, ਇਸ ਲਈ ਦੂਜੇ ਹੱਥ ਨਾਲ ਜਲਦੀ ਹੀ ਆਪਣੀਆਂ ਅੱਖਾਂ ਨੂੰ ਸਾਫ਼ ਕਰ ਲਿਆ। ਦੂਜੇ ਟੇਬਲ 'ਤੇ ਬੈਠਾ ਉਸ ਦਾ ਭਤੀਜਾ ਉਸ ਨੂੰ ਦੇਖ ਕੇ ਉਸ ਦੀ ਤਕਲੀਫ ਨੂੰ ਸਮਝ ਗਿਆ ਤੇ ਉਸਨੇ ਕੀਰਤੀ ਦੇ ਕੋਲ ਆ ਕੇ ਉਸ ਦੀ ਬਾਂਹ ਨੂੰ ਘੁੱਟ ਕੇ ਫੜ ਲਿਆ ਤਾਂ ਜੋ ਉਸ ਨੂੰ ਕੋਈ ਤਕਲੀਫ ਨਾ ਹੋਵੇ।
ਗਲੂਕੋਜ਼ ਖਤਮ ਹੋਣ ਤੋਂ ਬਾਅਦ ਕੀਰਤੀ ਆਪਣੇ ਭਤੀਜੇ ਨਾਲ ਘਰ ਆ ਗਈ। ਘਰ ਆ ਕੇ ਉਸਨੇ ਆਪਣਾ ਫੋਨ ਦੇਖਿਆ ਤਾਂ ਉਸ 'ਤੇ ਲਵਪ੍ਰੀਤ ਦੀਆਂ ਬਹੁਤ ਸਾਰੀਆਂ ਮਿਸ ਕਾਲਾਂ ਆਈਆਂ ਹੋਈਆਂ ਸਨ। ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕਰਕੇ ਦੱਸਿਆ ਕਿ ਉਹ ਡਾਕਟਰ ਦੀ ਕਲੀਨਿਕ ਗਈ ਹੋਈ ਸੀ ਅਤੇ ਉਸ ਦਾ ਫੋਨ ਕਰ ਰਹੀ ਸੀ। ਲਵਪ੍ਰੀਤ ਨੇ ਉਸੇ ਸਮੇਂ ਕੀਰਤੀ ਨੂੰ ਫੋਨ ਕੀਤਾ। ਲਵਪ੍ਰੀਤ, ਹੈਲੋ ਭਾਬੀ, ਕਿਵੇਂ ਹੋ ਤੁਸੀਂ? ਕੀ ਕਰ ਲਿਆ? ਨਾ ਤਾਂ ਆਪਾਂ ਟੈਨਸ਼ਨ ਛੱਡ ਸਕਦੇ ਹਾਂ, ਨਾ ਦਵਾਈ ਕੋਈ ਲੈਣੀ ਆ ਟਾਈਮ 'ਤੇ, ਹਨਾ? ਕੀਰਤੀ, ਕੀ ਕਰਾਂ ਫਿਰ ਮੈਂ, ਮੇਰੇ ਮਨ ਨੂੰ ਲੱਗੀ ਰਹਿੰਦੀ ਆ ਇਹਨਾਂ ਦੀ ਫਿਕਰ। ਲਵਪ੍ਰੀਤ, ਉਹਨੂੰ ਕੀ ਹੁੰਦਾ ਏ, ਇੱਥੇ ਠੀਕ ਆ ਉਹ ਤਾਂ। ਹੁਣ ਜੋ ਹੋ ਗਿਆ ਹੋ ਗਿਆ ਭਾਬੀ, ਆਪਣਾ ਨਹੀਂ ਤਾਂ ਤੁਸੀਂ ਰੌਸ਼ਨ ਦਾ ਤਾਂ ਸੋਚ ਲਿਆ ਕਰੋ, ਹੋਰ ਨਹੀਂ ਤਾਂ ਮਾਸੀ ਜੀ ਹੋਣਾਂ ਦਾ ਹੀ ਸੋਚ ਲਿਆ ਕਰੋ। ਕੀਰਤੀ, ਕਿਉਂ ਪਿੱਛੇ ਪੈ ਗਿਆ ਹੁਣ ਮੇਰੇ ਤੋਂ? ਠੀਕ ਤਾਂ ਆ ਮੈਂ, ਹੁਣ ਦਵਾਈ ਲੈ ਤਾਂ ਆਂਦੀ। ਕੀਰਤੀ, ਹੁਣ ਜੇ ਤੁਸੀਂ ਆਪਣਾ ਧਿਆਨ ਨਾ ਰੱਖਿਆ ਤਾਂ ਦੇਖਿਓ ਫਿਰ। ਕੀਰਤੀ, ਠੀਕ ਆ ਗੁਰੂ, ਮੈਂ ਤਾਂ ਤੈਨੂੰ ਦੱਸ ਕੇ ਹੀ ਪਛਤਾਈ। ਲਵਪ੍ਰੀਤ, ਅਜੇ ਤਾਂ ਮੈਂ ਹੀ ਬੋਲਿਆ ਏ, ਮਾਸੀ ਜੀ ਨੇ ਵੀ ਕਰਨਾ ਏ ਫੋਨ। ਕੀਰਤੀ, ਮੰਮੀ ਜੀ ਨੂੰ ਵੀ ਦੱਸਦਾ ਤੂੰ ਨਾ? ਲਵਪ੍ਰੀਤ, ਹਾਂਜੀ ਦੱਸੂਗਾ ਮੈਂ ਤਾਂ ਅਜੇ ਹੋਰ ਵੀ ਲਾ ਲਾ ਕੇ ਦੱਸੂਗਾ, ਫੇਰ ਹੀ ਠੀਕ ਹੋਣਾ ਏ ਤੁਸੀਂ। ਉਧਰ ਚਾਹਤ ਨਹੀਂ ਮੰਨਦੀ ਹੁੰਦੀ ਕਿਸੇ ਦੀ, ਨੁਕਸਾਨ ਕਰਾ ਕੇ ਬਹਿ ਗਈ। ਕੀਰਤੀ, ਕੀ ਹੋਇਆ ਉਹਨੂੰ? ਲਵਪ੍ਰੀਤ, ਕਹਿੰਦੇ ਹਿਟਲਰ ਮਾਸੀ ਜੀ ਨਾਲ ਗੱਲ ਕਰਨੀ ਆ ਇੱਕ ਵਾਰ। ਮੈਂ ਬਹੁਤ ਰੋਕਿਆ ਪਰ ਨਹੀਂ ਮੰਨੀ, ਮੈਂ ਲੈ ਗਿਆ ਉਹਨੂੰ। ਕੀਰਤੀ, ਹਾਏ ਰੱਬਾ, ਫਿਰ ਮਾਸੀ ਜੀ ਬੋਲੇ ਹੋਣਗੇ ਬਹੁਤ। ਲਵਪ੍ਰੀਤ, ਅਸੀਂ ਜਾ ਕੇ ਕਿਹਾ ਵੀ ਗੱਲ ਕਰਨੀ ਆ ਤੁਹਾਡੇ ਨਾਲ। ਕਹਿੰਦੇ ਬਾਹਰ ਹੀ ਬੈਠੋ ਪਾਰਕ 'ਚ, ਮੈਂ ਬਾਹਰ ਹੀ ਆ ਕੇ ਗੱਲ ਕਰਦੀ ਹਾਂ। ਅਸੀਂ ਬਾਹਰ ਬੈਠ ਕੇ ਵੇਟ ਕੀਤੀ, ਕਾਫੀ ਦੇਰ ਬਾਅਦ ਆਈ। ਕਹਿੰਦੇ ਬੋਲੋ ਕੀ ਕਹਿਣਾ ਆਏ ਹੋ? ਮੈਂ ਕਿਹਾ ਮਾਸੀ ਜੀ ਤੁਸੀਂ ਜੋ ਕਹੋਗੇ ਅਸੀਂ ਕਰਾਂਗੇ, ਜੋ ਮੰਗੋਗੇ ਦੇ ਦੇਵਾਂਗੇ, ਬਸ ਮਾਸੀ ਜੀ ਨੂੰ ਅੰਮ੍ਰਿਤ ਦੇ ਦਿਓ, ਉਹ ਮਰ ਜਾਣਗੇ ਉਹਦੇ ਵਿਯੋਗ 'ਚ। ਹਿਟਲਰ ਮਾਸੀ ਜੀ 'ਤੇ ਕੋਈ ਅਸਰ ਨਹੀਂ ਸੀ ਹੋਇਆ। ਸਾਨੂੰ ਕਹਿੰਦੇ ਜਾਓ ਇੱਥੋਂ, ਨਹੀਂ ਤਾਂ ਮੈਨੂੰ ਹੋਰ ਤਰੀਕੇ ਵੀ ਆਉਂਦੇ ਨੇ ਤੁਹਾਨੂੰ ਭਜਾਉਣ ਦੇ। ਨਾਲੇ ਸਾਨੂੰ ਗਾਲਾਂ ਵੀ ਕੱਢਦੇ ਰਹੇ ਬਹੁਤ, ਮਾਸੀ ਜੀ ਨੂੰ ਵੀ ਬੋਲੇ। ਚਾਹਤ ਉਹਨਾਂ ਦੇ ਪੈਰਾਂ ਨੂੰ ਫੜ ਕੇ ਬਹਿ ਗਈ, ਕਹਿੰਦੀ ਪਹਿਲਾਂ ਅੰਮ੍ਰਿਤ ਨੂੰ ਦੇ ਦਿਓ, ਫੇਰ ਚਲੇ ਜਾਵਾਂਗੇ। ਮਾਸੀ ਜੀ ਨੇ ਉਹਦੇ ਸਿਰ ਵਿੱਚ ਡਾਂਗਾਂ ਮਾਰੀਆਂ ਬਹੁਤ, ਪਰ ਉਹ ਨਹੀਂ ਹਿੱਲੀ, ਰੋਈ ਗਈ ਤੇ ਅੰਮ੍ਰਿਤ ਨੂੰ ਮੰਗੀ ਗਈ। ਜਦੋਂ ਮਾਸੀ ਜੀ ਮਾਰੇ ਗਏ ਫਿਰ ਮੈਂ ਆਪ ਉਹਨੂੰ ਅੱਗੇ ਹੋ ਕੇ ਖਿੱਚ ਕੇ ਲਿਆਉਣ ਲੱਗਿਆ ਘਰ ਨੂੰ। ਫਿਰ ਹਿਟਲਰ ਮਾਸੀ ਨੇ ਪੁਲਿਸ ਨੂੰ ਬੁਲਾ ਲਿਆ ਫੋਨ ਕਰਕੇ, ਕਹਿੰਦੇ ਲਵੀ ਗੁੰਡਿਆਂ ਨੂੰ ਨਾਲ ਲੈ ਕੇ ਸਾਨੂੰ ਸਾਰਿਆਂ ਨੂੰ ਮਾਰਨ ਆਇਆ ਸੀ ਘਰ, ਅਸੀਂ ਫੜ ਲਿਆ ਸੀ, ਤੁਸੀਂ ਲੈ ਜਾਓ ਆ ਕੇ। ਫਿਰ ਮੈਨੂੰ ਪੁਲਿਸ ਲੈ ਗਈ ਫੜ ਕੇ। ਬਾਅਦ 'ਚ ਦਵਾਈ ਵੀ ਗੁਰਪ੍ਰੀਤ ਹੀ ਦਵਾ ਕੇ ਲਿਆਇਆ ਈ ਚਾਹਤ ਨੂੰ। ਖੂਨ ਨਹੀਂ ਨਿਕਲਿਆ ਤਾਂ ਕਰਕੇ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਆ ਹੁਣ।
ਮੈਂ ਤਾਂ ਹੁਣੇ ਆਇਆ ਏ ਭਾਬੀ, ਮਾਸੀ ਜੀ ਨੇ ਫੋਨ ਕਰਕੇ ਵਕੀਲ ਨੂੰ ਭੇਜਿਆ ਸੀ, ਉਹ ਲਿਆਇਆ ਮੈਨੂੰ ਛੁਡਾ ਕੇ। ਨਾਲੇ ਭਾਬੀ, ਹਿਟਲਰ ਮਾਸੀ ਬਹੁਤ ਗਲਤ ਬੋਲਦੀ ਸੀ ਉਸ ਦਿਨ ਵਾਂਗੂ ਚਾਹਤ ਨੂੰ। ਅੰਮ੍ਰਿਤ ਨਾਲ ਨਾਲੇ ਉਹਨਾਂ ਦੇ ਮੁੰਡੇ ਜੈਸ ਦੇ ਦੋਸਤ ਆਏ ਹੋਏ ਨੇ ਬਾਹਰੋਂ, ਸਾਰਾ ਕੁਝ ਉਹਨਾਂ ਸਾਹਮਣੇ ਹੋਇਆ। ਉਹ ਹੱਸਦੇ ਸੀ ਬਹੁਤ ਸਭ ਦੇਖ ਦੇਖ ਕੇ। ਕੀਰਤੀ, ਤੁਸੀਂ ਕਿਉਂ ਨਹੀਂ ਸਮਝਦੇ ਵੀ ਹੁਣ ਨਹੀਂ ਮਾਸੀ ਜੀ ਸਮਝਦੇ ਹੈਗੇ ਕਿਸੇ ਦੀ ਵੀ ਤਕਲੀਫ ਨੂੰ। ਹਰ ਗੱਲ ਨੂੰ ਅਣਸੁਣਿਆ ਕਰਦੇ ਨੇ ਉਹ, ਕੋਈ ਫਾਇਦਾ ਨਹੀਂ ਉਹਨਾਂ ਅੱਗੇ ਰੋਣ ਦਾ। ਪਲੀਜ਼ ਹੁਣ ਚਲੇ ਗਏ, ਦੁਬਾਰਾ ਨਹੀਂ ਜਾਣਾ ਤੁਸੀਂ ਕਿਸੇ ਨੇ ਵੀ। ਲਵਪ੍ਰੀਤ, ਹਾਂਜੀ ਹੁਣ ਨਹੀਂ ਜਾਣਾ ਆਪਾਂ, ਪਰ ਭਾਬੀ ਚਾਹਤ ਕਹਿੰਦੀ ਸੀ ਕਿ ਅੰਮ੍ਰਿਤ ਲਿਆ ਕੇ ਕੀਰਤੀ ਦੀਦੀ ਨਾਲ ਉਹਨਾਂ ਦੀ ਮੈਰਿਜ ਕਰਨੀ ਆ। ਕੀਰਤੀ, ਕੋਈ ਨਹੀਂ, ਆਪਣੀ ਜਾਨ ਥੋੜ੍ਹੀ ਦੇਣੀ ਆ ਫਿਰ। ਚਲ ਹੁਣ ਮੈਂ ਕੌਫੀ ਪੀ ਲਵਾਂ ਬਣਾ ਕੇ, ਬੀਪੀ ਠੀਕ ਹੋ ਜੂ ਥੋੜ੍ਹਾ ਜਿਹਾ। ਨਾਲੇ ਜੇ ਹੁਣ ਗਏ ਤਾਂ ਮੈਨੂੰ ਮਰੀ ਸਮਝ ਲਿਓ, ਲੱਗੀ ਸਮਝ? ਲਵਪ੍ਰੀਤ, ਠੀਕ ਆ ਭਾਬੀ, ਮੈਂ ਵੀ ਦੇਖਦਾ ਈ ਚਾਹਤ ਨੂੰ, ਨਾਲੇ ਸੀਰੀ ਨੂੰ ਰੋਟੀ ਦੇ ਕੇ ਆਉਣੀ ਆ, ਫੇਰ ਕਰੂੰ ਫੋਨ ਵੇਹਲੇ ਟਾਈਮ, ਬਾਏ। ਉਸ ਤੋਂ ਬਾਅਦ ਕੀਰਤੀ ਨੇ ਚਾਹਤ ਨੂੰ ਮੈਸੇਜ ਕਰਕੇ ਉਸ ਦੀ ਵੀ ਬਹੁਤ ਝੰਡ ਕੀਤੀ ਤੇ ਮੁੜ ਕੇ ਉੱਧਰ ਜਾਣ ਤੋਂ ਮਨ੍ਹਾ ਕੀਤਾ। ਚਾਹਤ ਨੇ ਵੀ ਕੀਰਤੀ ਦੀ ਗੱਲ ਨਾ ਮੰਨਣ ਲਈ ਉਸ ਤੋਂ ਮਾਫੀ ਮੰਗੀ ਤੇ ਦੁਬਾਰਾ ਹਿਟਲਰ ਮਾਸੀ ਦੇ ਘਰ ਨਾ ਜਾਣ ਦਾ ਵਾਅਦਾ ਵੀ ਕੀਤਾ। 3 ਦਿਨ ਲਗਾਤਾਰ ਸਵੇਰੇ ਸ਼ਾਮ ਗਲੂਕੋਜ਼ ਲੱਗਣ ਕਰਕੇ ਕੀਰਤੀ ਦੇ ਹੱਥ ਸੁੱਜ ਗਏ। ਹੁਣ ਤਾਂ ਉਹ ਹੋਰ ਵੀ ਜ਼ਿਆਦਾ ਕਮਜ਼ੋਰ ਲੱਗਣ ਲੱਗ ਪਈ। ਆਪਣੇ ਹੱਥਾਂ ਵੱਲ ਦੇਖ ਕੇ ਕਿੰਨੀ ਵਾਰੀ ਦਿਨ 'ਚ ਰੋ ਲੈਂਦੀ। ਅੰਮ੍ਰਿਤ ਲਈ ਰੱਬ ਅੱਗੇ ਅਰਦਾਸ ਕਰਦੀ। ਦਿਨ ਰਾਤ ਨੀਂਦ ਨਾ ਆਉਣ ਕਾਰਨ ਅੱਖਾਂ ਲਾਲ ਹੋਈਆਂ ਰਹਿੰਦੀਆਂ। ਉਸ ਦੀ ਇਹ ਹਾਲਤ ਨੂੰ ਦੇਖ ਕੇ ਉਸ ਦੇ ਮੰਮੀ ਜੀ ਨੇ ਉਸ ਦੇ ਭਰਾ ਨੂੰ ਉਸ ਨੂੰ ਸ਼ਹਿਰ ਲੈ ਕੇ ਜਾਣ ਲਈ ਕਿਹਾ। ਇੱਕ ਦਿਨ ਅੰਮ੍ਰਿਤ ਦੇ ਮੰਮੀ ਜੀ ਨੇ ਕੀਰਤੀ ਨੂੰ ਫੋਨ ਕਰਕੇ ਉਸ ਦੀ ਖਬਰ ਲਈ ਤੇ ਆਪਣਾ ਧਿਆਨ ਰੱਖਣ ਤੇ ਅੰਮ੍ਰਿਤ ਬਾਰੇ ਬੇਫਿਕਰ ਰਹਿਣ ਲਈ ਕਿਹਾ। ਫਿਰ ਕੀਰਤੀ ਨੂੰ ਸ਼ਹਿਰ ਦੇ ਡਾਕਟਰ ਕੋਲ ਦਿਖਾਇਆ ਗਿਆ ਤਾਂ ਡਾਕਟਰ ਨੇ ਉਸ ਨੂੰ ਇੱਕ ਦਵਾਈ ਖਾਣ ਲਈ ਦਿੱਤੀ ਤੇ ਹਫ਼ਤੇ ਬਾਅਦ ਦੁਬਾਰਾ ਦਿਖਾਉਣ ਲਈ ਕਿਹਾ। ਇਸ ਦਵਾਈ ਨਾਲ ਕੀਰਤੀ ਨੂੰ ਕਾਫੀ ਫਰਕ ਪੈਣ ਲੱਗ ਗਿਆ। ਇੱਕ ਦਿਨ ਸਮਰ ਨੂੰ ਲਵਪ੍ਰੀਤ ਨੇ ਮੈਸੇਜ ਕਰਕੇ ਕੀਰਤੀ ਬਾਰੇ ਦੱਸ ਦਿੱਤਾ ਤੇ ਫਿਰ ਸਮਰ ਨੇ ਵੀ ਕੀਰਤੀ ਨੂੰ ਫੋਨ ਕਰਕੇ ਬਹੁਤ ਬੋਲਿਆ ਤੇ ਆਪਣਾ ਧਿਆਨ ਰੱਖਣ ਲਈ ਕਿਹਾ। ਹਫ਼ਤੇ ਬਾਅਦ ਦੁਬਾਰਾ ਦਿਖਾਉਣ ਤੋਂ ਬਾਅਦ ਕੀਰਤੀ ਨੂੰ ਡਾਕਟਰ ਨੇ ਦਵਾਈ ਬਦਲ ਕੇ ਦਿੱਤੀ ਤੇ ਨਾਲ ਹੀ ਕੁਝ ਤਾਕਤ ਦੀਆਂ ਦਵਾਈਆਂ ਵੀ ਦਿੱਤੀਆਂ ਅਤੇ ਇਹਨਾਂ ਦਵਾਈਆਂ ਨਾਲ ਕੀਰਤੀ ਦੀ ਬਿਮਾਰੀ ਦਿਨੋਂ ਦਿਨ ਠੀਕ ਹੁੰਦੀ ਚਲੀ ਗਈ। 23 ਸਤੰਬਰ 2020 ਨੂੰ ਸ਼ਾਮ 5:30 ਵਜੇ ਸਮਰ ਨੇ ਕੀਰਤੀ ਨੂੰ ਫੋਨ ਕੀਤਾ। ਸਮਰ, ਭਾਬੀ ਕਿਵੇਂ ਹੋ? ਠੀਕ ਹੋ ਹੁਣ ਪਹਿਲਾਂ ਨਾਲੋਂ? ਦਵਾਈ ਬੰਦ ਕਰਤੀ ਕਿ ਨਹੀਂ ਅਜੇ? ਕੀਰਤੀ, ਹਾਂ ਸਮਰ ਠੀਕ ਆ ਹੁਣ ਤਾਂ, ਦਵਾਈ ਚੱਲਦੀ ਆ। ਹੋਰ ਤੂੰ ਦੱਸ ਕਿਵੇਂ ਆ? ਮੰਮੀ ਕਿਵੇਂ ਨੇ ਤੇਰੇ? ਉਹਨਾਂ ਨਾਲ ਗੱਲ ਕਰ ਲੈਂਦਾ ਏ ਰੋਜ਼ ਕਿ ਨਹੀਂ? ਸਮਰ, ਹਾਂਜੀ ਠੀਕ ਨੇ, ਹੋ ਜਾਂਦੀ ਆ ਰੋਜ਼ ਗੱਲ ਤਾਂ। ਸੱਚ ਭਾਬੀ, ਮੈਂ ਪੈਸੇ ਪਾਤੇ ਸੀ ਮਾਸੀ ਜੀ ਹੋਣਾਂ ਨੂੰ, 50 ਇੱਕ ਦਿਨ ਪਾਇਆ ਏ, 50 ਦੂਜੀ ਵਾਰ ਕਈ ਦਿਨਾਂ ਬਾਅਦ ਪਾਇਆ ਏ। ਕੀਰਤੀ, ਚੱਲ ਵਧੀਆ ਕੀਤਾ, ਆਪਣੀ ਮਾਂ ਨੂੰ ਤਾਂ ਜਿਉਣਾ ਦੁੱਭਰ ਕਰਿਆ ਹੋਇਆ ਸੀ ਹਿਟਲਰ ਮਾਸੀ ਜੀ ਨੇ। ਹੋਰ ਸੁਣਾ। ਸਮਰ, ਸੱਚ ਭਾਬੀ, ਇੱਕ ਗੱਲ ਹੋਰ ਦੱਸਣੀ ਸੀ ਮੈਂ ਤੁਹਾਨੂੰ। ਮੈਂ ਜੈਸਮੀਨ ਨੂੰ ਸਾਰੇ ਕਿਤੇ ਲੱਭ ਲਿਆ ਇੱਥੇ, ਕਿਤੇ ਨਹੀਂ ਮਿਲੀ। ਕਿਤੇ ਕਿਸੇ ਹੋਰ ਕੰਟਰੀ ਤਾਂ ਨਹੀਂ ਉਹ? ਤੁਸੀਂ ਮੈਨੂੰ ਝੂਠ ਤਾਂ ਨਹੀਂ ਕੈਨੇਡਾ ਕਹਿਤਾ ਕਿਤੇ? ਕੀਰਤੀ, ਸਮਰ, ਮੈਂ ਵੀ ਤੈਨੂੰ ਅੱਜ ਇਹ ਦੱਸ ਦੇਣਾ ਚਾਹੁੰਦੀ ਹਾਂ। ਪਹਿਲਾਂ ਵਾਅਦਾ ਕਰਕੇ ਤੂੰ ਕਮਜ਼ੋਰ ਨਹੀਂ ਹੋਣ ਦੇਵੇਂਗਾ ਆਪਣੇ ਆਪ ਨੂੰ। ਸਮਰ, ਕੀ ਗੱਲ ਹੋ ਗਈ ਭਾਬੀ? ਜੈਸਮੀਨ ਨੇ ਕਿਤੇ ਮੈਨੂੰ ਭੁਲਾ ਕੇ ਉਹਨੂੰ ਤਾਂ ਨਹੀਂ ਪਿਆਰ ਕਰ ਲਿਆ ਜਿਹਦੇ ਨਾਲ ਤੋਰੀ ਸੀ ਘਰਦਿਆਂ ਨੇ? ਸਮਰ ਦੇ ਮੂੰਹੋਂ ਜੈਸਮੀਨ ਬਾਰੇ ਗੱਲਾਂ ਵਿੱਚ ਇੰਨਾ ਪਿਆਰ ਕੀਰਤੀ ਨੂੰ ਤਕਲੀਫ ਦੇ ਗਿਆ, ਕਿਉਂਕਿ ਜੈਸਮੀਨ ਤਾਂ ਦੁਨੀਆ 'ਤੇ ਹੈ ਵੀ ਨਹੀਂ ਸੀ ਤੇ ਸਮਰ ਉਸ ਨੂੰ ਜਿੰਦਾ ਸਮਝ ਕੇ ਅੱਜ ਵੀ ਪਿਆਰ ਕਰ ਰਿਹਾ ਸੀ। ਕੀਰਤੀ ਸਮਰ ਦੇ ਮੂੰਹੋਂ ਜੈਸਮੀਨ ਦਾ ਵਾਰ-ਵਾਰ ਨਾਮ ਸੁਣ ਕੇ ਰੋ ਪਈ ਤੇ ਬੋਲੀ, ਉਹ ਤਾਂ ਤੈਨੂੰ ਤਾਂ ਭੁੱਲੂਗੀ ਜੇ ਉਹ ਦੁਨੀਆ 'ਤੇ ਹੋਊਗੀ। ਸਮਰ, ਕੀ ਮਤਲਬ ਭਾਬੀ? ਕਿਤੇ ਹੁਣ ਉਹਦੇ ਘਰਦਿਆਂ ਨੇ ਉਹਨੂੰ? ਕਹਿੰਦਾ ਕਹਿੰਦਾ ਸਮਰ ਚੁੱਪ ਹੋ ਗਿਆ। ਕੀਰਤੀ, ਸਮਰ, ਉਹ ਉਸੇ ਦਿਨ ਖਤਮ ਹੋ ਗਈ ਸੀ ਜਿਸ ਦਿਨ ਉਹਦੀ ਮੰਗਣੀ ਕਰਤੀ ਸੀ ਉਹਦੇ ਘਰਦਿਆਂ ਨੇ ਕਿਸੇ ਹੋਰ ਨਾਲ। ਅਸੀਂ ਬਸ ਤੈਨੂੰ ਖੋਣਾ ਨਹੀਂ ਸੀ ਚਾਹੁੰਦੇ, ਤਾਂ ਨਹੀਂ ਸੀ ਤੈਨੂੰ ਸੱਚ ਦੱਸਦੇ। ਤੂੰ ਉਦੋਂ। ਅਜੇ ਕੀਰਤੀ ਬੋਲ ਹੀ ਰਹੀ ਸੀ ਕਿ ਸਮਰ ਨੇ ਫੋਨ ਕੱਟ ਦਿੱਤਾ। ਕੀਰਤੀ ਨੇ ਬਹੁਤ ਵਾਰ ਫੋਨ ਲਾਇਆ ਪਰ ਸਮਰ ਨੇ ਨਾ ਚੁੱਕਿਆ। ਫਿਰ ਕੀਰਤੀ ਨੇ ਉਸਨੂੰ ਮੈਸੇਜ ਵੀ ਕੀਤੇ। ਕੀਰਤੀ, ਸਮਰ ਸੌਰੀ ਪਲੀਜ਼ ਮੇਰਾ ਫੋਨ ਤਾਂ ਚੁੱਕ, ਇੱਕ ਵਾਰ ਮੇਰੇ ਨਾਲ ਗੱਲ ਤਾਂ ਕਰ। ਅਸੀਂ ਤੈਨੂੰ ਖੋਣਾ ਨਹੀਂ ਸੀ ਚਾਹੁੰਦੇ, ਤਾਂ ਨਹੀਂ ਸੀ ਤੈਨੂੰ ਸੱਚ ਦੱਸਦੇ। ਜੇ ਤੈਨੂੰ ਉਦੋਂ ਸੱਚ ਦੱਸ ਦਿੰਦੇ ਤਾਂ ਤੂੰ ਝੱਲ ਨਹੀਂ ਸੀ ਸਕਣਾ। ਜੇ ਤੂੰ ਖੁਦ ਨੂੰ ਕੁਝ ਕਰ ਲੈਂਦਾ ਗੁੱਸੇ 'ਚ, ਫਿਰ ਮੰਮੀ ਜੀ ਦਾ ਕੀ ਬਣਦਾ ਬਾਅਦ 'ਚ ਤੇਰੇ। ਪਲੀਜ਼ ਸਮਝ ਮੇਰੀ ਗੱਲ ਨੂੰ। ਅਸੀਂ ਤੇਰੇ ਚੰਗੇ ਲਈ ਕੀਤਾ ਜੋ ਵੀ ਕੀਤਾ, ਅਸੀਂ ਕਿਹੜਾ ਤੇਰੇ ਦੁਸ਼ਮਣ ਆ ਬੱਚੇ, ਸਮਝਦਾ ਕਿਉਂ ਨਹੀਂ ਤੂੰ? ਇੰਨੇ ਮੈਸੇਜ ਕਰਨ ਤੋਂ ਬਾਅਦ ਵੀ ਜਦੋਂ ਸਮਰ ਨੇ ਕੀਰਤੀ ਦੇ ਮੈਸੇਜ ਨਾ ਦੇਖੇ ਤਾਂ ਉਹ ਚੁੱਪਚਾਪ ਸਮਰ ਦੇ ਜਵਾਬ ਦੀ ਉਡੀਕ ਕਰਨ ਲੱਗ ਪਈ। ਥੋੜ੍ਹੇ ਸਮੇਂ ਬਾਅਦ ਸਮਰ ਨੇ ਮੈਸੇਜ ਕੀਤਾ। ਸਮਰ, ਵਾਹ ਭਾਬੀ, ਬਹੁਤ ਵਧੀਆ ਕੀਤਾ ਤੁਸੀਂ ਮੇਰੇ ਨਾਲ। ਮੇਰੇ ਨਾਲ ਹੋਣਾ ਹੀ ਇਹੀ ਚਾਹੀਦਾ ਸੀ, ਕਿਉਂਕਿ ਮੈਂ ਪਿਆਰ ਕੀਤਾ ਸੀ ਤੁਹਾਨੂੰ ਸਭ ਨੂੰ, ਨਾਲੇ ਜੈਸਮੀਨ ਨੂੰ। ਤੁਸੀਂ ਸਭ ਨੇ ਮੁੱਲ ਮੋੜਤਾ ਭਾਬੀ। ਹੁਣ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਭਾਬੀ, ਬਸ ਹੁਣ ਮੈਨੂੰ ਇਕੱਲਾ ਛੱਡ ਦਿਓ ਭਾਬੀ, thank you. Summer ਦੇਖ, ਤੂੰ ਸਾਡਾ ਏ, ਤੈਨੂੰ ਨਾ ਮੈਂ ਦੁਖੀ ਦੇਖ ਸਕਦੀ ਸੀ ਤੇ ਨਾ ਤੇਰਾ ਭਰਾ, ਇਸ ਲਈ ਪਲੀਜ਼ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਤਾਂ ਕਰ। ਸਮਰ, ਭਾਬੀ ਮੈਨੂੰ ਤੁਹਾਡੇ ਨਾਲ ਸਿਰਫ ਇਹੀ ਗੁੱਸਾ ਏ ਕਿ ਤੁਸੀਂ ਮੈਨੂੰ ਦੱਸਿਆ ਨਹੀਂ। ਸਭ ਤੋਂ ਵੱਧ ਗੁੱਸਾ ਮੈਨੂੰ ਰੱਬ 'ਤੇ ਆ। ਉਸ ਤੋਂ ਬਾਅਦ ਸਮਰ ਆਫਲਾਈਨ ਹੋ ਗਿਆ ਤੇ ਕੀਰਤੀ ਨੇ ਵੀ ਉਸ ਨੂੰ ਇਕੱਲਾ ਛੱਡ ਦੇਣਾ ਹੀ ਸਹੀ ਸਮਝਿਆ।
ਸ਼ਾਮ ਨੂੰ ਚਾਹਤ ਨੇ ਮੈਸੇਜ ਕੀਤਾ। ਚਾਹਤ, ਕਿਵੇਂ ਹੋ ਦੀਦੀ? ਪੈਸੇ ਨਿਕਲ ਗਏ ਅੱਜ ਦੀਦੀ ਬੈਂਕ 'ਚੋਂ? ਮਾਸੀ ਜੀ ਨੇ ਹਿਟਲਰ ਮਾਸੀ ਨੂੰ ਫੋਨ ਕਰਕੇ ਕਹਿਤਾ ਸੀ ਕਿ ਆ ਕੇ ਪੈਸੇ ਲੈ ਜਾਓ। ਕੀਰਤੀ, ਫਿਰ ਕੀ ਕਹਿੰਦੇ? ਚਾਹਤ, ਉਹ ਕਹਿੰਦੇ ਜਿਵੇਂ ਖਰਚੇ ਸੀ ਉੱਦਾਂ ਹੀ ਦੇ ਕੇ ਵੀ ਜਾਓ। ਫਿਰ ਅੱਗੋਂ ਮਾਸੀ ਜੀ ਦਾ ਤਾਂ ਤੁਹਾਨੂੰ ਪਤਾ ਹੀ ਆ, ਕਹਿੰਦੇ ਜੇ ਲੈਣੇ ਨਹੀਂ ਤਾਂ ਘਰ ਆ ਕੇ ਲੈ ਜਾ, ਨਹੀਂ ਤਾਂ ਮੈਂ ਵੀ ਦੇਣੇ ਨਹੀਂ, ਫਿਰ ਪਛਤਾਏਂਗੀ। ਕੀਰਤੀ, ਫਿਰ ਕੀ ਕਹਿੰਦੇ ਮਾਸੀ ਜੀ? ਭੱਜ ਕੇ ਆਏ ਹੋਣੇ ਨੇ ਫਿਰ ਤਾਂ, ਹਨਾ? ਚਾਹਤ, ਹੋਰ ਕੀ, ਫਿਰ ਆ ਗਈਆਂ ਦੋਵੇਂ। ਕੀਰਤੀ, ਕੌਣ ਦੋਵੇਂ? ਚਾਹਤ, ਉਹਨੂੰ ਲੈ ਆਈ ਸੀ ਨਾਲ ਵਕੀਲ ਦੀ ਕੁੜੀ ਨੂੰ, ਉਹੀ ਗਿਣ ਕੇ ਲੈ ਗਈ ਆ ਸਾਰੇ ਪੈਸੇ। ਕੀਰਤੀ, ਅੱਛਾ, ਬਹੁਤ ਖੁਸ਼ ਹੋਣੀ ਆ ਉਹ ਤਾਂ ਵੀ 1 ਕਰੋੜ ਆ ਗਿਆ ਇਕੱਠਾ, ਹੁਣ ਸ਼ਾਪਿੰਗ ਕਰਾਂਗੇ। ਚਾਹਤ, ਹੋਰ ਕੀ ਦੀਦੀ? ਕੀਰਤੀ, ਅੱਛਾ ਗੱਲ ਸੁਣ ਮੇਰੀ ਧਿਆਨ ਨਾਲ। ਸਮਰ ਨੂੰ ਮੈਂ ਸਭ ਸੱਚ ਦੱਸਤਾ ਅੱਜ ਜੈਸਮੀਨ ਬਾਰੇ, ਇਸ ਲਈ ਉਹ ਬਹੁਤ ਅਪਸੈਟ ਆ, ਗੱਲ ਨਹੀਂ ਕਰਨੀ ਕਹਿੰਦਾ ਕਿਸੇ ਨਾਲ। ਲਵੀ ਨੂੰ ਕਹੀਂ ਜੇ ਗੱਲ ਕਰ ਸਕਦਾ ਏ ਤਾਂ ਕਰਕੇ ਉਹਨੂੰ ਸਮਝਾਵੇ। ਚਾਹਤ, ਠੀਕ ਆ ਦੀਦੀ, ਕਹਿ ਦਿੰਦੀ ਹਾਂ। ਕੀਰਤੀ, ਚਲ ਓਕੇ, ਕੱਲ੍ਹ ਕਰਦੀ ਹਾਂ ਗੱਲ। ਚਾਹਤ, ਹਾਂਜੀ ਬਾਏ। ਅਗਲੇ ਦਿਨ ਸਵੇਰੇ 10 ਵਜੇ ਕੀਰਤੀ ਨੇ ਸਮਰ ਨੂੰ ਮੈਸੇਜ ਕੀਤਾ। ਕੀਰਤੀ, ਟੈਨਸ਼ਨ ਨਾ ਲੈ, ਅਸੀਂ ਹੈਗੇ ਹਾਂ, ਨਾਲੇ ਮੈਂ ਜਿਉਂਦੀ ਹਾਂ ਜੇ ਮਰੀ ਨਹੀਂ, ਤੇਰੇ ਹਰ ਦੁੱਖ ਵਿੱਚ ਤੇਰੇ ਨਾਲ ਆ ਮੈਂ, ਤੇਰੇ ਸੁੱਖ ਵਿੱਚ ਚਾਹੇ ਨਾ ਵੀ ਹੋਵਾਂ, ਤੇਰੇ ਭਰਾ ਨਾਲ ਵਾਅਦਾ ਏ ਮੇਰਾ ਕਿ ਮੈਂ ਧਿਆਨ ਰੱਖਣਾ ਏ ਤੇਰਾ। ਪਰ ਉਸਦੇ ਇਸ ਮੈਸੇਜ ਨੂੰ ਪਹਿਲਾਂ ਤਾਂ ਸਮਰ ਨੇ ਪੂਰਾ ਦਿਨ ਦੇਖਿਆ ਹੀ ਨਹੀਂ। ਫਿਰ ਸ਼ਾਮ ਨੂੰ 8 ਵਜੇ ਜਦੋਂ ਮੈਸੇਜ ਦੇਖਿਆ ਤਾਂ ਸਿਰਫ ਓਕੇ ਕਹਿ ਦਿੱਤਾ। ਕੀਰਤੀ ਨੇ ਵੀ ਉਸਦੀ ਹਾਲਤ ਸਮਝਦੇ ਹੋਏ ਬਹੁਤਾ ਤੰਗ ਕਰਨਾ ਜ਼ਰੂਰੀ ਨਹੀਂ ਸਮਝਿਆ, ਬਸ ਸਿਰਫ ਹਮ ਕਹਿ ਦਿੱਤਾ। ਮੁੜ ਕੇ ਦੋਵਾਂ ਵਿੱਚ ਕੋਈ ਗੱਲ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।